ਦੋਸਤੋ, ਅੱਜ ਗੱਲ ਕਰਾਂਗੇ ਸੰਧੂ ਗੋਤ ਬਾਰੇ। ਜੱਟ ਕਮਿਊਨਿਟੀ ਦੀ ਸੰਧੂ ਗੋਤ ਦਾ ਕੀ ਹੈ ਇਤਿਹਾਸ? ਕੁੱਲ ਦੁਨੀਆ ਵਿੱਚ ਕਿੰਨੇ ਸੰਧੂ ਵਸਦੇ ਹਨ? ਕੀ ਸੰਧੂ ਪੰਜਾਬ ਦੇ ਹੀ ਪੱਕੇ ਵਸਨੀਕ ਸਨ ਜਾਂ ਫਿਰ ਕਿਸੇ ਹੋਰ ਦੇਸ਼ ਤੋਂ ਉੱਠ ਕੇ ਪੰਜਾਬ ਆਏ? ਅੱਜ ਸੰਧੂ ਦੁਨੀਆ ਦੇ ਕਿਹੜੇ-ਕਿਹੜੇ ਦੇਸ਼ ਵਿੱਚ ਬੈਠੇ ਹਨ? ਸਾਰਾ ਕੁਝ ਜਾਣਾਂਗੇ ਅੱਜ ਦੀ ਇਸ ਵੀਡੀਓ ਵਿੱਚ। ਪਰ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ, ਜੋ ਕਿ ਹੈ ਸੰਧੂਆਂ ਦੇ ਬਾਰੇ ਵਿੱਚ। ਦੋਸਤੋ, ਸਿੱਧੂ ਬਰਾੜਾਂ ਦੇ ਪਿੱਛੋਂ ਸੰਧੂ ਗਿਣਤੀ ਦੇ ਪੱਖੋਂ ਪੰਜਾਬ ਦੀ ਦੂਜੀ ਸਭ ਤੋਂ ਵੱਡੀ ਗੋਤ ਹੈ। ਸੰਧੂਆਂ ਦੇ ਰਹਿਣ ਦਾ ਮੁੱਖ ਸਥਾਨ ਲਾਹੌਰ ਅਤੇ ਅੰਮ੍ਰਿਤਸਰ ਜ਼ਿਲ੍ਹਿਆਂ ਨੂੰ ਮੰਨਿਆ ਜਾਂਦਾ ਹੈ। ਸੰਧੂ ਭਾਈਚਾਰਾ ਸਤਲੁਜ ਦਰਿਆ ਦੇ ਨਾਲ-ਨਾਲ ਦੋਹੀਂ ਪਾਸੇ ਵਸਿਆ ਹੋਇਆ ਹੈ। ਸਿੱਖਾਂ ਦੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਉਦਾਸੀਆਂ ਰਾਹੀਂ ਦੁਨੀਆ ਨੂੰ ਸਿੱਖੀ ਦਾ ਉਪਦੇਸ਼ ਦੇਣ ਤੁਰੇ ਦੋ ਸਿੱਖਾਂ ਵਿੱਚੋਂ ਭਾਈ ਬਾਲਾ ਸੰਧੂ ਖਾਨਦਾਨ ਵਿੱਚੋਂ ਹੀ ਸੀ। ਅੰਗਰੇਜ਼ਾਂ ਨਾਲ ਆਜ਼ਾਦੀ ਦੀ ਜੰਗ ਲੜਦੇ ਫਾਂਸੀ ਤੇ ਝੂਟਣ ਵਾਲਾ ਭਾਰਤ ਦਾ ਮਹਾਨ ਸੂਰਮਾ ਭਗਤ ਸਿੰਘ ਵੀ ਸੰਧੂ ਹੀ ਸੀ। ਸਿੱਖਾਂ ਦੀਆਂ 12 ਮਿਸਲਾਂ ਵਿੱਚੋਂ 4 ਮਿਸਲਾਂ ਤਾਂ ਸਿਰਫ ਤੇ ਸਿਰਫ ਇਕੱਲੇ ਸੰਧੂ ਖਾਨਦਾਨ ਦੀਆਂ ਹੀ ਸਨ। ਸੰਧੂਆਂ ਦਾ ਇਹ ਵੱਡ ਵਡੇਰਾ ਬਾਬਾ ਕਾਲਾ ਮਾਹਰ, ਜਿਸ ਨੂੰ ਅੱਜ ਦੇ ਸਮੇਂ ਵਿੱਚ ਕਰੀਬ ਸਾਰੇ ਸੰਧੂ ਹੀ ਪੂਜਦੇ ਹਨ, ਜਿਸ ਨੂੰ ਭੱਟੀਆਂ ਨੇ ਧੋਖੇ ਨਾਲ ਮਾਰ ਦਿੱਤਾ ਸੀ, ਉਸ ਨੂੰ ਸੰਧੂ ਖਾਨਦਾਨ ਦਾ ਇੱਕ ਪੂਜਨੀਕ ਸਾਧੂ ਮੰਨਿਆ ਜਾਂਦਾ ਹੈ। ਬਾਬਾ ਕਾਲਾ ਮਾਹਰ ਦੀ ਅਸਲ ਜਗ੍ਹਾ ਪਾਕਿਸਤਾਨ ਸਿਆਲਕੋਟ ਵਿੱਚ ਸੰਧੂਆਂ ਵੱਲੋਂ ਬਣਾਈ ਗਈ ਸੀ, ਪਰ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਮਰਾਣਾ ਵਿੱਚ ਵੀ ਬਾਬੇ ਕਾਲੇ ਮਾਹਰ ਦੀ ਜਗ੍ਹਾ ਤੇ ਸੰਧੂਆਂ ਦਾ ਕਾਫੀ ਭਾਰੀ ਮੇਲਾ ਲੱਗਦਾ ਹੈ। ਮਾਲਵੇ ਦੇ ਸੰਧੂ ਵਿਆਹ ਜਾਂ ਫਿਰ ਨਵ ਜੰਮੇ ਪੁੱਤਰ ਦੀ ਖੁਸ਼ੀ ਵਿੱਚ ਬਾਬਾ ਕਾਲਾ ਮਾਹਰ ਦੀ ਸਮਾਧ ਉੱਤੇ ਚੜ੍ਹਾਵਾ ਚੜ੍ਹਾਉਂਦੇ ਹਨ। ਇਹ ਸਾਰਾ ਚੜ੍ਹਾਵਾ ਸੰਧੂਆਂ ਦੇ ਮਰਾਸੀ ਨੂੰ ਦਿੱਤਾ ਜਾਂਦਾ ਹੈ। ਸਾਰੇ ਸੰਧੂਆਂ ਅਨੁਸਾਰ ਬਾਬਾ ਕਾਲਾ ਮਾਹਰ ਕਾਣੀ ਨੀਂਦ ਸੌਂਦਾ ਸੀ, ਭਾਵ ਕਿ ਉਹ ਸੌਂਦੇ ਸਮੇਂ ਉਸ ਦੀਆਂ ਅੱਖਾਂ ਅੱਧੀਆਂ ਖੁੱਲ੍ਹੀਆਂ ਰਹਿੰਦੀਆਂ ਸਨ। ਇਸੇ ਕਰਕੇ ਹੁਣ ਵੀ ਬਹੁਤੇ ਸੰਧੂਆਂ ਦੀਆਂ ਅੱਖਾਂ ਸੌਂਦੇ ਸਮੇਂ ਕੁਝ ਖੁੱਲ੍ਹੀਆਂ ਰਹਿੰਦੀਆਂ ਹਨ। ਜੇਕਰ ਤੁਸੀਂ ਵੀ ਇਹ ਗੱਲ ਕਦੇ ਨੋਟ ਕੀਤੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਕ ਹੋਰ ਰਵਾਇਤ ਅਤੇ ਹੋਰ ਇਤਿਹਾਸ ਅਨੁਸਾਰ ਸੰਧੂਆਂ ਦਾ ਵਡੇਰਾ ਬਾਬਾ ਕਾਲਾ ਮਾਹਰ ਵੱਡੀ ਸਰਹਾਲੀ ਦੇ ਕੋਲ ਦਿੱਲੀ ਸਰਕਾਰ ਦੀ ਫੌਜ ਨਾਲ ਲੜਦਾ ਹੋਇਆ ਸ਼ਹੀਦ ਹੋਇਆ ਸੀ। ਲੜਦੇ ਲੜਦੇ ਜਿੱਥੇ ਉਹਦਾ ਸਿਰ ਡਿੱਗਿਆ, ਉਸ ਦੀ ਯਾਦਗਾਰ ਦੇ ਤੌਰ ਤੇ ਉੱਥੇ ਇੱਕ ਮੱਠ ਬਣਾਇਆ ਗਿਆ ਹੈ। ਮਾਝੇ ਦੇ ਇਲਾਕੇ ਵਿੱਚ ਵਸਦੇ ਸੰਧੂ ਇੱਥੇ ਹੀ ਸਰਹਾਲੀ ਜ਼ਿਲ੍ਹਾ ਤਰਨਤਾਰਨ ਆਪਣੇ ਵਡੇਰੇ ਬਾਬੇ ਕਾਲੇ ਮਾਹਰ ਦੀ ਪੂਜਾ ਕਰਦੇ ਹਨ। ਸਰਹਾਲੀ, ਵਲਟੋਹਾ, ਪੜਾਣਾ, ਮਨਾਵਾ ਆਦਿ ਇਹ ਮਝੈਲ ਸੰਧੂਆਂ ਦੇ ਵੱਡੇ ਅਤੇ ਪ੍ਰਸਿੱਧ ਪਿੰਡ ਹਨ। ਹੁਣ ਗੱਲ ਕਰਾਂਗੇ ਸੰਧੂਆਂ ਦੇ ਸ਼ੁਰੂ ਤੋਂ ਲੈ ਕੇ ਇਤਿਹਾਸ ਦੀ। ਸਰ ਲੈਪਨ ਗ੍ਰਿਫਨ ਨੇ ਆਪਣੀ ਕਿਤਾਬ ਦੀ ਪੰਜਾਬ ਚੀਫਸ ਵਿੱਚ ਸੰਧੂ ਜੱਟਾਂ ਦਾ ਕਾਫੀ ਇਤਿਹਾਸ ਦੱਸਿਆ ਹੈ।
ਇਸ ਤੋਂ ਇਲਾਵਾ ਪੰਜਾਬੀ ਲੇਖਕ ਹੁਸ਼ਿਆਰ ਸਿੰਘ ਦਲੇਹ ਦੀ ਕਿਤਾਬ ਜੱਟਾਂ ਦੇ ਇਤਿਹਾਸ ਵਿੱਚ ਵੀ ਉਸਨੇ ਸੰਧੂਆਂ ਬਾਰੇ ਕਾਫੀ ਜਾਣਕਾਰੀ ਸਾਂਝੀ ਕੀਤੀ ਹੈ। ਪ੍ਰਸਿੱਧ ਇਤਿਹਾਸਕਾਰ ਕੇਸੀ ਜਾਦਵ ਅਨੁਸਾਰ ਬਹੁਤੀਆਂ ਜੱਟ ਜਾਤੀਆਂ 11ਵੀਂ ਸਦੀ ਵਿੱਚ ਮਹਿਮੂਦ ਗਜ਼ਨਵੀ ਦੇ ਸਮੇਂ ਪੰਜਾਬ ਆਈਆਂ ਸਨ। ਸੰਧੂਆਂ ਦੇ ਪੰਜਾਬ ਆਉਣ ਦਾ ਸਮਾਂ ਵੀ ਇਹੀ ਮੰਨਿਆ ਜਾਂਦਾ ਹੈ। ਇੱਥੇ ਹੀ ਪੰਜਾਬ ਦਾ ਭਾਵ ਚੜ੍ਹਦੇ ਅਤੇ ਲਹਿੰਦੇ ਦੋਹਾਂ ਪੰਜਾਬਾਂ ਤੋਂ ਹੈ। ਸੰਧੂ ਜੱਟਾਂ ਦਾ ਖਿਆਲ ਹੈ ਕਿ ਉਹ ਅਯੁੱਧਿਆ ਦੇ ਰਾਜੇ ਸ਼੍ਰੀ ਰਾਮ ਦੀ ਸੂਰਜਵੰਸ਼ੀ ਰਾਜਪੂਤਾਂ ਦੀ ਰਘੂਵੰਸ਼ੀ ਕੁਲ ਨਾਲ ਸੰਬੰਧ ਰੱਖਦੇ ਹਨ। ਇਸੇ ਬੰਸ ਵਿੱਚੋਂ ਹੀ ਸੰਧੂ ਰਾਓ ਇੱਕ ਮਹਾਨ ਯੋਧਾ ਹੋਇਆ। ਸੰਧੂ ਉੱਤਰ ਪੱਛਮੀ ਰਾਜਪੂਤਾਨੇ ਵਿੱਚੋਂ ਪੰਜਾਬ ਆਏ। ਪੁਰਾਣੇ ਸਮਿਆਂ ਵਿੱਚ ਲੋਕਾਂ ਦੀ ਮੁੱਖ ਕਮਾਈ ਦਾ ਸਾਧਨ ਮੱਝਾਂ, ਗਾਵਾਂ ਆਦਿ ਪਸ਼ੂ ਪਾਲਣ ਹੀ ਹੁੰਦਾ ਸੀ। ਫਿਰ ਉਸ ਸਮੇਂ ਜਦੋਂ ਕਿਤੇ ਇਲਾਕੇ ਵਿੱਚ ਕਾਲ ਪੈ ਜਾਂਦਾ ਤਾਂ ਜੱਟ ਲੋਕ ਹਰੇ ਚਾਰੇ ਦੀ ਭਾਲ ਵਿੱਚ ਕਿਸੇ ਨਵੀਂ ਥਾਂ ਤੇ ਜਾ ਕੇ ਵਸ ਜਾਂਦੇ ਸਨ। ਐਚ.ਏ. ਰੋਜ਼ ਨੇ ਆਪਣੀ ਕਿਤਾਬ ਸੰਧੂਆਂ ਦੀਆਂ 84 ਛੋਟੀਆਂ ਮੋਹੀਆਂ ਲਿਖੀਆਂ ਹਨ, ਪਰ ਸਿਆਲਕੋਟ ਦੇ 1883 ਅਤੇ 1884 ਦੇ ਸਰਕਾਰੀ ਗਜ਼ਟ ਅਨੁਸਾਰ ਸੰਧੂਆਂ ਦੀਆਂ ਕੇਵਲ 5 ਹੀ ਮੁੱਖ ਮੋਹੀਆਂ ਹਨ। ਅਕਬਰ ਬਾਦਸ਼ਾਹ ਦੇ ਸਮੇਂ ਮਾਝੇ ਦਾ ਚੰਦਾ ਸੰਧੂ ਬਹੁਤ ਹੀ ਸ਼ਕਤੀਸ਼ਾਲੀ ਸੀ। ਉਸ ਨੇ ਹੀ ਧੌਲੇ ਕਾਂਗੜ ਦੇ ਚੌਧਰੀ ਮਿਹਰ ਮੱਠੇ ਨੂੰ 35 ਜਾਟ ਵੰਸੀ ਪੰਚਾਇਤ ਵਿੱਚ ਅਕਬਰ ਬਾਦਸ਼ਾਹ ਨਾਲ ਰਿਸ਼ਤੇਦਾਰੀ ਪਾਉਣ ਤੋਂ ਰੋਕਿਆ ਸੀ। ਸੰਧੂਆਂ ਨੇ ਮਹਾਭਾਰਤ ਦੀ ਲੜਾਈ ਵਿੱਚ ਵੀ ਹਿੱਸਾ ਲਿਆ। ਮਹਾਭਾਰਤ ਦਾ ਮਹਾਨ ਯੋਧਾ ਜੈਸਰਥ ਸੰਧੂ ਖਾਨਦਾਨ ਵਿੱਚੋਂ ਹੀ ਆਉਂਦਾ ਸੀ। ਹੁਣ ਗੱਲ ਕਰਾਂਗੇ ਸੰਧੂਆਂ ਦੇ ਮੁੱਖ ਇਲਾਕਿਆਂ ਦੀ। ਵੈਸੇ ਤਾਂ ਸੰਧੂ ਸਾਰੇ ਪੰਜਾਬ ਵਿੱਚ ਹੀ ਵਸੇ ਹੋਏ ਹਨ। ਸੰਧੂਆਂ ਦੇ ਸਰਹਾਲੀ ਖਿੱਤੇ ਵਿੱਚ 22 ਪਿੰਡ ਹਨ। ਇਸੇ ਨੂੰ ਹੀ ਸੰਧੂਆਂ ਦਾ ਬਾਹੀਆ ਕਿਹਾ ਜਾਂਦਾ ਹੈ। ਸੰਧੂਆਂ ਦੇ 17 ਪਿੰਡ ਭਕਣੇ ਦੇ ਇਲਾਕੇ ਵਿੱਚ ਹਨ। ਲਾਹੌਰ ਦੇ ਇਲਾਕੇ ਵਿੱਚ 12 ਪਿੰਡ ਹੋਰ ਸੰਧੂਆਂ ਦੇ ਹਨ, ਜਿਨ੍ਹਾਂ ਵਿੱਚ ਰਾਜਾ ਜੰਗ ਅਤੇ ਜੋਧੂ ਸਭ ਤੋਂ ਵੱਡੇ ਅਤੇ ਮਸ਼ਹੂਰ ਪਿੰਡ ਹਨ। ਲਾਹੌਰੀਏ ਸੰਧੂ ਹੁਣ ਵੀ ਪੂਰੀ ਦੁਨੀਆ ਵਿੱਚ ਮਸ਼ਹੂਰ ਹਨ। ਮਾਲਵੇ ਵਿੱਚ ਸਤਲੁਜ ਦਰਿਆ ਦੇ ਨਾਲ-ਨਾਲ ਅਤੇ ਫਰੀਦਕੋਟ ਤੋਂ ਮੁਕਤਸਰ ਤੱਕ ਸੰਧੂਆਂ ਦੇ ਵੱਡੇ ਅਤੇ ਪ੍ਰਸਿੱਧ ਪਿੰਡ ਆਉਂਦੇ ਹਨ, ਜਿਵੇਂ ਕਿ ਸਾਈਆਂ ਵਾਲਾ, ਚੁੰਗੀ ਵਾਲਾ, ਵੀਰੇ ਵਾਲਾ, ਭਾਗ ਸਿੰਘ ਵਾਲਾ, ਸੱਕਾਂ ਵਾਲੀ, ਕਾਨਿਆਂ ਵਾਲੀ ਅਤੇ ਸੱਤ ਝੋਕਾ ਵੀ ਸੰਧੂਆਂ ਦੇ ਪ੍ਰਸਿੱਧ ਪਿੰਡ ਹਨ। ਮੁਸਲਮਾਨਾਂ ਨੇ ਲਗਾਤਾਰ ਹੁੰਦੇ ਹਮਲਿਆਂ ਨਾਲ ਜੂਝਦੇ ਲੜਦੇ ਕੁਝ ਸੰਧੂ ਬਠਿੰਡਾ ਅਤੇ ਮਾਨਸਾ ਇਲਾਕੇ ਵਿੱਚ ਜਾ ਵਸੇ। ਸੰਧੂ ਜਾਟ ਹਿਸਾਰ, ਰੋਹਤਕ ਅਤੇ ਮੇਰਠ ਵਿੱਚ ਵੀ ਵਸੇ ਹੋਏ ਹਨ, ਪਰ ਉਹਨਾਂ ਵਿੱਚੋਂ ਬਹੁਤੇ ਹਿੰਦੂ ਹਨ। ਸੰਧੂ ਦੁਨੀਆ ਦੀ ਪ੍ਰਸਿੱਧ ਗੋਤ ਹੈ, ਜੋ ਚੁਸਤ ਅਤੇ ਆਪਣੀ ਜਿੱਦ ਤੇ ਅੜ ਜਾਣ ਵਾਲੇ ਅਣਖੀ ਲੋਕ ਹੁੰਦੇ ਹਨ। ਇਹ ਬਹੁਤ ਤੇਜ਼ ਦਿਮਾਗ ਵਾਲੇ ਅਤੇ ਹੋਰ ਜੱਟਾਂ ਦੇ ਮੁਕਾਬਲੇ ਵੱਧ ਆਪਣੀ ਸ਼ਾਹੀ ਠਾਠ ਬਾਠ ਨਾਲ ਰਹਿੰਦੇ ਹਨ। ਸੋ ਦੋਸਤੋ, ਇਹ ਸੀ ਸੰਧੂਆਂ ਦਾ ਇਤਿਹਾਸ। ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਅੱਜ ਦੇ ਸਮੇਂ ਵਿੱਚ ਸੰਧੂ ਗੋਤ ਦੇ ਜੱਟ ਕਿਹੜੇ-ਕਿਹੜੇ ਪਿੰਡ, ਕਿਹੜੇ ਸ਼ਹਿਰ ਅਤੇ ਕਿਹੜੇ ਦੇਸ਼ ਵਿੱਚ ਵਸ ਰਹੇ ਹਨ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਹੋਰ ਵੀਡੀਓ ਦੇਖਣ ਲਈ Brief punjab ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।